Radio Chann Pardesi ਸੁਣਦੇ ਸਾਰੇ ਸਰੋਤਿਆਂ ਦਾ ਬ੍ਰੇਕ ਤੋਂ ਬਾਅਦ ਸਵਾਗਤ। ਤੇ ਦੋਸਤੋ, ਮੈਂ Sukhnaib Singh Sidhu ਤੁਹਾਡੇ ਨਾਲ ਫੇਰ ਜੁੜਿਆ ਤੇ ਸਾਡੇ ਨਾਲ ਜੁੜੇ ਨੇ ਬੀਬੀ ਰਾਜਵਿੰਦਰ ਕੌਰ ਭਾਗੀਕੇ, ਵਿਧਾਇਕ ਸ਼੍ਰੋਮਣੀ ਅਕਾਲੀ ਦਲ। ਕੱਲ੍ਹ ਤੱਕ ਸੀਗੇ, ਪਰ ਕੱਲ੍ਹ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਤੇ ਸਾਥ ਛੱਡ ਦਿੱਤਾ। ਸਵਾਗਤ ਹੈ ਜੀ ਤੁਹਾਡਾ ਮੈਡਮ Sidhu Live Show ਦੇ ਵਿੱਚ Radio Chann Pardesi ਦੇ ਉੱਤੇ। ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
ਕਹਿੰਦੇ ਹੁੰਦੇ ਆ ਜੀ, ਦੁੱਖ ਬੋਲ ਕੇ ਜੇ ਦੱਸਿਆ ਤਾਂ ਕੀ ਦੱਸਿਆ। ਬੜਾ ਅਜੀਬ ਮੰਜ਼ਰ ਹੈ ਜਿਹੜੇ ਮੌਕੇ ਤੁਹਾਡੇ ਨਾਲ ਗੱਲ ਕਰਨ ਦਾ ਮੌਕਾ ਮਿਲ ਰਿਹਾ ਹੈ। ਮੈਡਮ ਭਾਗੀਕੇ, ਤੁਸੀਂ ਲੰਮਾ ਟਾਈਮ ਸਿਆਸਤ ਦੇ ਵਿੱਚ ਸਰਗਰਮ ਰਹੇ ਹੋ, ਤੁਹਾਡੇ ਸਹੁਰਾ ਸਾਹਿਬ ਹੈ ਉਹ ਵਿਧਾਇਕ ਰਹੇ। ਪਹਿਲਾਂ ਤਾਂ ਆਪਾਂ ਸਿਆਸੀ ਪਿਛੋਕੜ ਦੀ ਗੱਲ ਕਰ ਲਈਏ ਕਿ ਕਿਹੋ ਜਿਹਾ ਸਿਆਸੀ ਪਿਛੋਕੜ ਤੁਹਾਡੇ ਪਰਿਵਾਰ ਦਾ ਰਿਹਾ ਹੈ?
ਸਾਡੇ ਪਰਿਵਾਰ ਦਾ ਸਿਆਸੀ ਪਿਛੋਕੜ ਬੜਾ ਹੀ ਸਾਫ਼ ਸੁਥਰਾ ਤੇ ਸਾਫ਼ ਸੁਥਰੀ ਛਵੀ ਵਾਲਾ ਰਿਹਾ ਹੈ।
ਜੀ।
ਸਾਡੇ ਬਜ਼ੁਰਗਾਂ ਨੇ 60 ਸਾਲ ਪਾਰਟੀ ਦੀ ਸੇਵਾ ਕੀਤੀ, ਉਹਨਾਂ ਨੇ ਜੇਲ੍ਹਾਂ ਕੱਟੀਆਂ, ਐਮਰਜੈਂਸੀ ਗਏ, ਜਿਹੜੇ ਕਿ ਉਸ ਟਾਈਮ ਬਹੁਤ ਔਖਾ ਸੀ।
ਜੀ।
A1 class ਦੇ ਉਹ ਠੇਕੇਦਾਰ ਸੀ। ਜਦੋਂ ਉਹਨਾਂ ਨੇ ਆਪਦਾ ਕਾਰੋਬਾਰ ਛੱਡ ਕੇ ਤੇ ਐਮਰਜੈਂਸੀ ਗਏ, 19 ਮਹੀਨੇ ਉਹਨਾਂ ਨੇ ਐਮਰਜੈਂਸੀ ਕੱਟੀ।
ਜੀ।
ਔਰ ਜੇ ਉਹਨਾਂ ਦਿਨਾਂ ਦੇ ਵਿੱਚ ਉਹ ਠੇਕੇਦਾਰੀ ਕਰਦੇ ਹੁੰਦੇ ਤੇ ਅੱਜ ਸ਼ਾਇਦ ਸਾਡਾ ਪਰਿਵਾਰ ਜਿਹੜਾ ਉਹ ਅਮੀਰਾਂ ਵਿੱਚੋਂ ਇੱਕ ਹੁੰਦਾ, ਪਰ ਉਹਨਾਂ ਨੇ ਆਪਣੇ ਕਾਰੋਬਾਰ ਨੂੰ, ਆਪਣੇ ਪਰਿਵਾਰ ਨੂੰ ਪਹਿਲ ਨਹੀਂ ਬਲਕਿ ਪਾਰਟੀ ਨੂੰ ਪਹਿਲ ਦਿੱਤੀ। ਜਿੱਥੇ ਵੀ ਕੋਈ ਕੁਰਬਾਨੀ ਕਰਨੀ ਪਈ, ਕੁਛ ਵੀ ਕਰਨਾ ਪਿਆ, ਉਹਨਾਂ ਨੇ ਹਮੇਸ਼ਾ ਪਾਰਟੀ ਦਾ ਸਾਥ ਦਿੱਤਾ।
ਜੀ। ਔਰ ਤੁਸੀਂ ਸਿਆਸਤ ਦੇ ਵਿੱਚ ਆਏ, ਸਰਗਰਮੀ ਦੇ ਨਾਲ ਵਿਚਰੇ ਵੀ, ਕਿਵੇਂ ਰਿਹਾ ਤੁਹਾਡਾ ਦੌਰ ਤੁਹਾਡੇ ਮੁਤਾਬਕ?
ਹੈਲੋ।
ਹੈਲੋ ਜੀ, ਤੁਸੀਂ ਮੈਂ ਕਿਹਾ ਜਿੰਨੀ ਦੇਰ ਵਿਧਾਇਕ ਰਹੇ ਜੀ, ਉਸ ਦੌਰਾਨ ਕਿਵੇਂ ਤੁਹਾਡੀ ਕਾਰਗੁਜ਼ਾਰੀ ਰਹੀ, ਕਿਵੇਂ ਤੁਹਾਨੂੰ ਮੌਕੇ ਮਿਲਦੇ ਰਹੇ?
ਹਾਂਜੀ,
ਹਾਲਾਂਕਿ ਵਿਰੋਧ ਦੀਆਂ ਖਬਰਾਂ ਤਾਂ ਅਕਸਰ ਆਉਂਦੀਆਂ ਰਹੀਆਂ ਤੁਹਾਡੀਆਂ।
ਦੇਖੋ ਜੀ, ਮੈਨੂੰ ਵਿਰੋਧ ਕਰਕੇ ਟਿਕਟ ਮਿਲੀ ਸੀ
ਜੀ।
ਔਰ 2007 ਦੇ ਵਿੱਚ ਮੇਰੇ ਸਹੁਰਾ ਸਾਹਿਬ ਨੂੰ ਟਿਕਟ ਨਹੀਂ ਸੀ ਮਿਲੀ, ਉਹ ਵੀ ਜਥੇਦਾਰ ਤੋਤਾ ਸਿੰਘ ਕਰਕੇ ਕੱਟੀ ਗਈ ਸੀ, ਉਹਨੇ ਕਟਾਈ ਸੀ।
ਜੀ।
ਔਰ ਸਾਡੇ ਹਲਕੇ ਦੀ ਆਵਾਜ਼ ਸੀ ਕਿ ਜੇ ਭਾਗੀਕੇ ਪਰਿਵਾਰ ਨੂੰ ਟਿਕਟ ਮਿਲਦੀ ਤੇ ਉਹ ਟਿਕਟ ਕੱਢਦੇ ਆ। ਇਹ ਆਵਾਜ਼ ਜਿਹੜੀ ਸੁਖਬੀਰ ਬਾਦਲ ਤੱਕ ਪਹੁੰਚੀ ਤੇ ਉਹਨਾਂ ਨੇ ਸਾਨੂੰ ਘਰੋਂ ਸੱਦ ਕੇ ਮਤਲਬ ਟਿਕਟ ਦਿੱਤੀ ਸੀਗੀ ਤੇ ਅਸੀਂ ਉਸ ਟਿਕਟ ਤੇ ਮੈਂ ਚੋਣ ਲੜੀ।
ਹੂੰ ਹੂੰ ਜੀ।
ਬੜੀ ਵਿਰੋਧਤਾ ਵੀ ਹੋਈ, ਮਤਲਬ ਪਾਰਟੀ ਦੇ ਵਿੱਚ ਹੁੰਦਿਆਂ ਹੋਇਆਂ ਵੀ ਲੀਡਰਾਂ ਨੇ ਵਿਰੋਧਤਾ ਕੀਤੀ। ਮੈਂ ਵਿਰੋਧਤਾ ਦੇ ਬਾਵਜੂਦ ਵੀ ਲੋਕਾਂ ਨੇ ਮੇਰਾ ਸਾਥ ਦਿੱਤਾ ਤੇ ਮੈਂ ਟਿਕਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਈ। 5 ਸਾਲ ਪਾਰਟੀ ਦੀ ਸੇਵਾ ਕੀਤੀ। ਪਾਰਟੀ ਦੀ ਸੇਵਾ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਤੇ ਵਫਾਦਾਰੀ ਦੇ ਨਾਲ ਪਾਰਟੀ ਦੀ ਸੇਵਾ ਕੀਤੀ।
ਕਿਸੇ ਕਿਸਮ ਦਾ ਮੈਂ ਪਾਰਟੀ ਤੋਂ ਕੋਈ ਪਰਸਨਲ ਕੰਮ ਨਹੀਂ ਲਿਆ, ਕੋਈ ਮੇਰਾ ਬੱਚੇ ਛੋਟੇ ਆ ਪੜ੍ਹਦੇ ਆ, ਕੋਈ ਬੱਚਾ ਨੌਕਰੀ ਤੇ ਨਹੀਂ ਲਵਾਇਆ, ਕੋਈ ਮੈਂ ਪਾਰਟੀ ਨੂੰ ਐ ਨਹੀਂ ਕਿਹਾ ਕਿ ਨਾ ਹੀ ਮੇਰੇ ਸਹੁਰਾ ਸਾਹਿਬ ਨੇ ਕੋਈ ਜ਼ਮੀਨ ਜਾਇਦਾਦ ਕੁਝ ਇਹੋ ਜਿਹਾ ਕੁਝ ਬਣਾਇਆ, ਜੇ ਕੋਈ ਕੰਮ ਕੀਤੇ, ਔਰ ਉਹਨਾਂ ਦੇ ਪਦ ਕਦਮਾਂ ਤੇ ਚੱਲਦੀ ਹੋਈ ਮੈਂ ਵੀ ਲੋਕਾਂ ਦੀ ਸੇਵਾ ਕੀਤੀ ਆ।
ਜੀ
ਕੋਈ ਕਿਸੇ ਨੂੰ ਕੋਈ ਕਿਸੇ ਤੋਂ ਬਦਲੀ ਦਾ ਪੈਸਾ ਨਹੀਂ ਲਿਆ, ਕਿਸੇ ਤੇ ਪਰਚਾ ਕਰਾ ਕੇ ਉਹਦਾ ਰਾਜੀਨਾਮਾ ਕਰਾਉਣ ਦਾ ਪੈਸਾ ਨਹੀਂ ਲਿਆ, ਕੋਈ ਮੈਂ ਰੇਤਾ ਨਹੀਂ ਵੇਚੀ, ਕੋਈ ਮੈਂ ਚਿੱਟਾ ਨਹੀਂ ਵੇਚਿਆ।
ਜੀ। ਨਹੀਂ, ਤੁਸੀਂ ਸੀ ਤਾਂ ਅਕਾਲੀ ਦਲ ਦੇ ਵਿੱਚ ਜੀ, ਇਹ ਸਾਰਾ ਕੰਮ ਤਾਂ ਦੋਸ਼ ਲੱਗਦੇ ਹੀ ਰਹਿੰਦੇ ਨੇ ਕਿ ਤੁਹਾਡੇ ਤੱਕ ਕੋਈ ਪੰਚਾਇਤ ਮੈਂਬਰ ਬਣ ਜੇ ਉਹ ਬੜਾ ਕੁਝ ਕਮਾ ਲੈਂਦਾ।
ਸਿਰਫ ਤੇ ਸਿਰਫ ਪਬਲਿਕ ਦੀ ਸੇਵਾ। ਹਾਂਜੀ ਹਾਂਜੀ ਹਾਂਜੀ, ਤੇ ਬਿਲਕੁਲ ਇਮਾਨਦਾਰੀ ਤੇ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਕੰਮ ਕੀਤਾ ਔਰ ਇਸ ਵਕਤ ਬੇਸ਼ੱਕ ਮੈਨੂੰ ਟਿਕਟ ਨਹੀਂ ਮਿਲੀ, ਕੱਟੀ ਗਈ ਆ, ਪਰ ਲੋਕ ਜਿਹੜੇ ਹਲਕੇ ਦੇ ਆ ਮੇਰੀ ਇਮਾਨਦਾਰੀ ਦੀ ਉਹਨਾਂ ਨੇ ਕਦਰ ਪਾਈ ਆ, ਮੇਰੇ ਕੀਤੇ ਕੰਮਾਂ ਦੀ ਕਦਰ ਪਾਈ ਆ। ਬੇਸ਼ੱਕ ਪਾਰਟੀ ਨੇ ਸਾਡੇ ਪਰਿਵਾਰ ਦੀ ਜਾਂ ਮੇਰੇ ਕੀਤੇ ਕੰਮਾਂ ਦੀ, ਮੇਰੀ ਇਮਾਨਦਾਰੀ ਦੀ ਕਦਰ ਨਹੀਂ ਪਾਈ।
ਜੀ ਮੈਡਮ, ਇਹ ਕੀ ਕਾਰਨ ਰਹੇ ਜੀ ਕਿ ਤੁਹਾਡੀ ਪਾਰਟੀ ਨੇ ਤੁਹਾਡੀ ਜਿਹੜੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਇਮਾਨਦਾਰੀ ਹੈ, ਉਹਦੀ ਕਦਰ ਨਹੀਂ ਪਾਈ? ਕੀ ਪਾਰਟੀ ਦੇ ਵਿੱਚ ਇਮਾਨਦਾਰ ਲੋਕਾਂ ਦੇ ਵਾਸਤੇ ਮੌਕੇ ਨਹੀਂ ਹੈ ਜੀ?
ਜੇ ਫਿਲਹਾਲ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿ ਅੱਜ ਹੀ ਸਾਡੀ ਕੋਈ ਇਸ ਤਰ੍ਹਾਂ ਸਰਵੇ ਦੀ ਗੱਲ ਚੱਲਦੀ ਸੀ ਤੇ ਕਿਹਾ ਗਿਆ ਕਿ ਉੱਥੇ ਸਰਵੇ ਕਰਾਇਆ ਤੇ ਪਹਿਲੇ ਨੰਬਰ ਤੇ ਬੀਬੀ ਜੀ ਤੁਸੀਂ ਤੇ ਮਹੇਸ਼ਿੰਦਰ ਬਾਘਾ ਪੁਰਾਣਾ ਆਏ ਤੇ ਤੁਹਾਡੇ ਦੋਨਾਂ ਦੀ ਟਿਕਟ ਕੱਟੀ ਗਈ।
ਜੀ, ਜੀ ਹੂੰ
ਦੇਖੋ ਜੀ ਵੀ ਇਸ ਹਿਸਾਬ ਨਾਲ ਫਿਰ ਪਾਰਟੀ ਦੇ ਵਿੱਚ ਇਮਾਨਦਾਰੀ ਦੀ ਕੋਈ ਕਦਰ ਨਹੀਂ, ਵਫਾਦਾਰੀ ਦੀ ਕੋਈ ਕਦਰ ਨਹੀਂ। ਤੇ ਅੱਜ ਪਾਰਟੀ ਦੇ ਵਿੱਚ ਬੋਲਬਾਲਾ ਹੈ ਤੇ ਜਿਹੜੇ ਲੀਡਰਾਂ ਤੇ ਮੁਕੱਦਮੇ ਚੱਲਦੇ ਆ, ਜਿਹੜੇ ਲੀਡਰਾਂ ਦੇ ਮੁੰਡੇ ਸੈਕਸ ਸਕੈਂਡਲਾਂ 'ਚ ਆਏ ਆ, ਜਿਹੜੇ ਲੀਡਰਾਂ ਤੇ ਕਿਸੇ ਤੇ ਚਿੱਟੇ ਦਾ ਇਲਜ਼ਾਮ ਲੱਗਦਾ, ਕਿਸੇ ਤੇ ਰੇਤਾ ਦਾ ਇਲਜ਼ਾਮ ਲੱਗਦਾ, ਉਹਨਾਂ ਦਾ ਅੱਜ ਪਾਰਟੀ ਦੇ ਵਿੱਚ ਬੋਲਬਾਲਾ।
ਜੀ
ਤੇ ਮੈਂ ਸਮਝਦੀ ਹਾਂ ਕਿ ਜਿਸ ਹਿਸਾਬ ਨਾਲ ਸਾਡੇ ਘਾਣ ਕੀਤਾ ਇਮਾਨਦਾਰੀ ਦਾ, ਵਫਾਦਾਰੀ ਦਾ, ਤੇ ਮੈਂ ਤਾਂ ਸਮਝਦੀ ਹਾਂ ਇਮਾਨਦਾਰੀ ਤੇ ਵਫਾਦਾਰੀ ਦੀ ਪਾਰਟੀ 'ਚ ਕੋਈ ਕਦਰ ਨਹੀਂ, ਤਾਂ ਹੀ ਸਾਨੂੰ ਪਿੱਛੇ ਸੁੱਟਿਆ ਗਿਆ।
ਜੀ। ਸੋ ਇਹ ਕੀ ਕਾਰਨ ਹੈ ਮੈਡਮ ਭਾਗੀਕੇ ਕਿ ਤੁਹਾਡਾ ਹੀ ਮੋਗਾ ਜ਼ਿਲ੍ਹਾ ਜਿਹੜਾ, ਇੱਥੇ ਹੀ ਸਾਰਾ ਕੁਝ ਜ਼ਿਆਦਾ ਕਿਉਂ ਹੋਇਆ? ਪਹਿਲਾਂ ਜੈਨ ਸਾਹਿਬ ਹੋਰਾਂ ਨੇ ਜਵਾਬ ਦਿੱਤਾ ਕਿ ਮੈਂ ਟਿਕਟ ਨਹੀਂ ਲੜਨੀ, ਪਰ ਮੈਂ ਪਰਖ ਝੇੜਾਊਂਗਾ ਉਸ ਗੱਲ ਦੇ ਜਿਨ੍ਹਾਂ ਨੇ ਮੇਰੇ ਕੰਮ ਦੇ ਵਿੱਚ ਅੜਿੱਕੇ ਲਾਏ ਨੇ। ਇਸ਼ਾਰੇ ਤੇ ਉਂਗਲਾਂ ਜਿਹੜੀਆਂ ਜਥੇਦਾਰ ਤੋਤਾ ਸਿੰਘ ਤੇ ਉਹਨਾਂ ਦੇ ਪਰਿਵਾਰ ਦੇ ਵੱਲ ਉੱਠੀਆਂ।
ਬਿਲਕੁਲ ਜੀ, ਬਿਲਕੁਲ।
ਮਹੇਸ਼ਿੰਦਰ ਹੋਰਾਂ ਦੀ ਟਿਕਟ ਕੱਟੀ ਗਈ। ਕੱਲ ਮਾਲਾ ਸਾਹਿਬ ਆ ਜਿਹੜੇ ਜੀ ਸ਼ਕਤੀ ਪ੍ਰਦਰਸ਼ਨ ਕਰ ਰਹੇ ਸੀ ਤੇ ਮਹੇਸ਼ਿੰਦਰ ਹੋਰਿਆ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ ਬਾਘਾ ਪੁਰਾਣਾ ਹਲਕੇ ਦੇ ਵਿੱਚ।
ਹੂੰ ਹੂੰ ਹੂੰ
ਤੀਜਾ ਜਿਹੜਾ ਵਿਕਟ ਦੇ ਰੂਪ ਦੇ ਵਿੱਚ ਤੁਹਾਨੂੰ ਦੇਖਿਆ ਜਾਵੇ, ਵੈਸੇ ਤੁਸੀਂ ਚੌਥੇ ਹੋ ਵਿਧਾਇਕਾਂ ਦੇ ਵਿੱਚੋਂ, ਤਾਂ ਅਕਾਲੀ ਦਲ ਦੇ ਤੀਜੇ ਹੋ ਤੁਸੀਂ ਜਿਹੜੇ ਮੋਗੇ ਤੋਂ ਖੂੰਜੇ ਤੇ ਲਾਏ ਗਏ ਹੋ। ਕਾਹਤੋਂ ਇਹ ਕੁਝ ਵਾਪਰ ਰਿਹਾ?
ਹਾਂਜੀ।
ਕਿ ਜਥੇਦਾਰ ਤੋਤਾ ਸਿੰਘ ਹੋਰਾਂ ਦਾ ਦਬਾਅ ਇੰਨਾ ਤੇ ਜਾਂ ਫਿਰ ਪਾਰਟੀ ਹੈ ਜਿਹੜੀ ਜੀ ਉਸ ਨੂੰ ਪਤਾ ਨਹੀਂ ਲੱਗ ਰਿਹਾ ਕਿ ਇਹੋ ਜਿਹੇ ਆਗੂਆਂ ਨੂੰ ਰੱਖਣਾ ਚਾਹੀਦਾ ਜਾਂ ਦੂਸਰਿਆਂ ਨੂੰ ਰੱਖਣਾ ਚਾਹੀਦਾ?
ਇਹ ਤਾਂ ਕੋਈ ਗੱਲ ਨਹੀਂ ਕਿ ਪਾਰਟੀ ਹਾਈ ਕਮਾਂਡ ਨੂੰ ਕਿਸੇ ਗੱਲ ਦਾ ਪਤਾ ਨਾ ਹੋਵੇ, ਉਹਨਾਂ ਨੂੰ ਪਲ ਦਾ ਪਤਾ ਹੁੰਦਾ ਔਰ ਇਹ ਵੀ ਪਤਾ ਹੁੰਦਾ ਵੀ ਕਿਹੜਾ ਸਾਡਾ ਵਰਕਰ ਕਿਹੋ ਜਿਹਾ, ਸਾਡਾ ਲੀਡਰ ਕਿਹੋ ਜਿਹਾ, ਸਾਰਾ ਕੁਝ ਪਤਾ ਹੁੰਦਾ। ਪਤਾ ਨਹੀਂ ਕਿ ਉਹਨਾਂ ਦੀ ਕੀ ਮਜਬੂਰੀ ਆ, ਕਿਉਂ ਉਹ ਜਥੇਦਾਰ tota singh ਦੇ ਇੰਨਾ ਦਬਾਅ ਵਿੱਚ ਆ ਕੇ ਉਹਨਾਂ ਨੇ ਮੋਗੇ ਹਲਕੇ ਦਾ ਜਿਹੜਾ ਪੂਰੇ ਦਾ ਪੂਰਾ ਹੀ ਮੈਂ ਸਮਝਦੀ ਹਾਂ ਕਿ ਨੁਕਸਾਨ ਕਰਤਾ, ਨੁਕਸਾਨ ਕੀ ਘਾਣ ਕਰਤਾ
ਜੀ।
ਹਾਂਜੀ।
ਤੁਹਾਡੀ ਟਿਕਟ ਕਿਉਂ ਕੱਟੀ ਗਈ, ਤੁਹਾਨੂੰ ਇਹਦਾ ਕੋਈ ਇਲਮ ਹੈ ਜਾਂ ਕਿਹਦੇ ਦਬਾਅ ਤੇ ਕੱਟੀ ਗਈ?
ਮੇਰੀ ਟਿਕਟ ਜਿਹੜੀ ਕੱਟੀ ਗਈ ਆ ਉਹ ਜਥੇਦਾਰ tota singh ਦੇ ਦਬਾਅ ਕਰਕੇ ਕੱਟੀ ਗਈ ਆ, ਜਥੇਦਾਰ tota singh ਦੇ ਕਹਿਣ ਤੇ ਕੱਟੀ ਗਈ ਆ, ਕਿਉਂਕਿ ਮੇਰੇ ਸਹੁਰਾ ਸਾਹਿਬ ਬਹੁਤ ਇਮਾਨਦਾਰ ਸੀ, ਜਿੱਥੇ ਉੱਥੇ ਸ਼ਰੀਫ ਵੀ ਸੀ।
ਜੀ।
ਉਹ ਸ਼ੁਰੂ ਤੋਂ ਜਥੇਦਾਰ ਦੀ ਇੰਨੀ ਕੁ ਗੱਲ, ਜੇ ਕਹਿਣਾ ਧੁੱਪ ਆ ਤੇ ਧੁੱਪ ਆ, ਜੇ ਕਹਿਣਾ ਛਾਂ ਤੇ ਛਾਂ ਏ। ਚਾਹੁੰਦਾ ਹੀ ਨਹੀਂ ਕਿ ਕੋਈ ਪੜ੍ਹਿਆ ਲਿਖਿਆ ਜਾਂ ਵੀ ਲੀਡਰ ਇਹੋ ਜਿਹਾ ਆਵੇ ਜਿਹੜਾ ਆਪਣੇ ਹਲਕੇ ਦੀ ਆਪ ਦਾ ਵਾਗਡੋਰ ਸੰਭਾਲੇ।
ਜੀ।
2007 ਦੇ 2002 ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਸੀ ਤੇ ਮੇਰੇ ਸਹੁਰਾ ਸਾਹਿਬ MLA ਸੀ, ਪ੍ਰਧਾਨ ਬਣਾਉਣ ਦੀ ਗੱਲ ਹੋਈ ਸੀ।
ਜੀ।
ਉਦੋਂ ਉਹਨਾਂ ਨੇ ਸਾਡੇ ਹੁਣ ਕਮੇਟੀ ਮੈਂਬਰ ਆ ਜਥੇਦਾਰ ਜਗਰਾਜ ਸਿੰਘ ਦੌਧਰ, ਉਹਨਾਂ ਨੇ ਆਵਾਜ਼ ਉਠਾਈ ਸੀ ਕਿ ਜਥੇਦਾਰ ਜਗਰਾਜ ਸਿੰਘ ਦੌਧਰ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਜਾਵੇ।
ਜੀ ਜੀ
ਉਹ ਬਾਕੀ ਵੀ MLA ਉਹਨਾਂ ਦੇ ਨਾਲ ਸੀ, ਪਰ ਜਥੇਦਾਰ tota singh ਨਹੀਂ ਸੀ ਚਾਹੁੰਦਾ ਕਿ ਜਥੇਦਾਰ ਜਗਰਾਜ ਸਿੰਘ ਦੌਧਰ ਜਿਹੜਾ ਉਹ ਜ਼ਿਲ੍ਹਾ ਪ੍ਰਧਾਨ ਬਣਾਇਆ ਜਾਵੇ।
ਜੀ
ਔਰ ਜਿਸ ਇਨਸਾਨ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਉਹਨੂੰ ਉਹ ਮਤਲਬ ਬਿਲਕੁਲ ਸਿੱਧਾ ਸਾਦਾ ਸੀ।
ਜੀ
ਕੁਝ ਉਹਦੇ ਤੇ ਇਲਜ਼ਾਮ ਵੀ ਸੀ ਜਿਹੜੇ ਮੈਂ ਕਹਿਣਾ ਨਹੀਂ ਚਾਹੁੰਦੀ, ਕੁਝ ਲੋਕ ਲਾਉਂਦੇ ਸੀ, ਪਤਾ ਨਹੀਂ ਮੈਨੂੰ ਸੱਚ ਆ ਜਾਂ ਝੂਠ ਆ।
ਹੂੰ ਹੂੰ
ਪਰ ਮੇਰੇ ਸਹੁਰਾ ਸਾਹਿਬ ਨੇ ਇਸ ਗੱਲ ਦਾ ਇਤਰਾਜ਼ ਉਠਾਇਆ ਔਰ ਉਹਨਾਂ ਨੇ ਆਵਾਜ਼ ਉਠਾਈ, ਬਗਾਵਤ ਵੀ ਕੀਤੀ ਜਥੇਦਾਰ ਦੇ ਮੂਹਰੇ tota singh ਦੇ ਵੀ ਤੂੰ ਕਿ ਵੀ ਸਾਡੇ ਕਹਿਣ ਤੇ ਜਗਰਾਜ ਸਿੰਘ ਦੌਧਰ ਨੂੰ ਜ਼ਿਲ੍ਹਾ ਪ੍ਰਧਾਨ ਨਹੀਂ ਬਣਾਇਆ। ਔਰ ਚਲੋ ਬਾਅਦ ਵਿੱਚ ਸਾਡੇ ਰਿਸ਼ਤੇਦਾਰਾਂ ਨੇ ਪੈ ਕੇ ਉਹਨਾਂ ਨਾਲ ਸਮਝੌਤਾ ਕਰ ਦਿੱਤਾ। ਉਸ ਗੱਲ ਦੀ ਕਿਹੜ ਅੱਜ ਤੱਕ ਜਥੇਦਾਰ ਨੇ ਨਹੀਂ ਗਵਾਈ ਕਿ ਜੋਰਾ ਸੋ ਮੇਰੇ ਮੂਹਰੇ ਬੋਲਿਆ ਜਾਂ ਮੇਰੇ ਨਾਲ ਬਗਾਵਤ ਕੀਤੀ। 2007 ਚ ਇਸ ਕਰਕੇ ਉਹਦੀ ਟਿਕਟ ਉਹਨਾਂ ਦੀ ਕੱਟਤੀ ਔਰ 2012 ਦੇ ਵਿੱਚ ਮੈਨੂੰ ਟਿਕਟ ਮਿਲੀ ਔਰ ਵੀ ਜਦੋਂ ਮੇਰੀ ਟਿਕਟ ਦਾ ਵਿਰੋਧ ਵੀ ਕੀਤਾ ਔਰ ਇਲੈਕਸ਼ਨ ਦੇ ਵਿੱਚ ਵੀ ਵਿਰੋਧ ਕੀਤਾ, ਮੈਂ ਵਿਰੋਧ ਦੇ ਬਾਵਜੂਦ ਵੀ ਦਿੱਤੀ।
ਜੀ ਜੀ
ਔਰ ਮੈਂ ਆਪਣੇ ਵਰਕਰਾਂ ਦੀ ਗੱਲ ਮੰਨੀ, ਆਪਣੇ ਹਲਕੇ ਦੀ ਗੱਲ ਮੰਨੀ, ਆਪਣੇ ਹਲਕੇ ਦੀ ਆਵਾਜ਼ ਉਠਾਈ। ਜੋ ਮੇਰੇ ਹਲਕੇ ਦੀ ਮੰਗ ਸੀ, ਜੋ ਕੋਈ ਗ੍ਰਾਂਟਾਂ ਸੀ, ਕੋਈ ਵੀ ਸਕੀਮ ਆਉਂਦੀ ਸੀ, ਕੁਝ ਵੀ ਆਉਂਦਾ ਸੀ, ਮੈਂ ਆਪਣੇ ਹਲਕੇ ਦਾ ਜਿਹੜਾ ਹੱਕ ਉਹ ਆਪ ਮੰਗਦੀ ਸੀ। ਤੇ ਜਿਹੜਾ ਜਥੇਦਾਰ tota singh ਨੂੰ ਗਵਾਰਾ ਨਹੀਂ ਸੀ, ਉਹ ਚਾਹੁੰਦਾ ਕਿ ਜੋ ਵੀ ਬਣੇ ਉਹ ਮੇਰੀ ਝੋਲੀ ਪਵੇ।
ਜੀ ਹੂੰ
ਸੋ ਮੈਂ ਉਹਨਾਂ ਦੀ ਝੋਲੀ ਨਹੀਂ ਪਈ।
ਉਹਨਾਂ ਦੇ ਪੈਰੀ ਨਹੀਂ ਡਿੱਗੀ। ਮੈਂ 5 ਸਾਲ ਭਾਵੇਂ ਮੇਰੀ ਟਿਕਟ ਕੱਟੀ ਗਈ, ਮੈਨੂੰ ਇਸ ਦਾ ਕੋਈ ਅਫਸੋਸ ਨਹੀਂ, ਪਰ ਇਸ ਗੱਲ ਦਾ ਮੈਨੂੰ ਫਖਰ ਜ਼ਰੂਰ ਆ ਕਿ ਮੈਂ ਆਪਣੇ ਵਰਕਰਾਂ ਦੀ ਗੱਲ ਮੰਨ ਕੇ ਆਪਣੇ ਵਰਕਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੀ ਆ। ਜਿਹੜੇ ਵਰਕਰਾਂ ਨੇ ਮੇਰੀ ਇਲੈਕਸ਼ਨ 'ਚ ਮਦਦ ਕੀਤੀ ਆ, ਮੈਨੂੰ ਜਿਤਾਇਆ, ਤੇ ਮੈਂ ਕਿਸੇ ਦੀ ਝੋਲੀ ਨਹੀਂ ਪਈ, ਮੈਂ ਕਿਸੇ ਦੇ ਪੈਰਾਂ ਤੇ ਨਹੀਂ ਡਿੱਗੀ। ਇਸ ਗੱਲ ਦਾ ਮੈਨੂੰ ਪੂਰਾ ਅੱਜ ਵੀ ਮਾਣ ਆ।
ਜੀ। ਅੱਜ ਅਖਬਾਰਾਂ ਦੇ ਵਿੱਚ ਵਾਹਵਾ ਸੰਗੀਨ ਦੋਸ਼ ਆ ਜਿਹੜੇ ਤੁਸੀਂ ਜਥੇਦਾਰ tota singh ਹੋਰਾਂ ਦੇ ਉੱਤੇ ਲਾਏ ਆ। ਦੌਲੇ ਵਾਲੇ ਪਿੰਡ ਦੇ ਨਾਲ ਵੀ ਜੋੜ ਦਿੱਤਾ ਕਿ ਉਹਨਾਂ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਇਹ ਕੁਝ ਵਿਕਦਾ ਜਾਂ ਕੁਝ ਹੋਰ ਹੈ।
ਬਿਲਕੁਲ ਪੈਂਦਾ ਜੀ, ਬਿਲਕੁਲ ਪੈਂਦਾ।
ਸੋ ਕਿੰਨੀ ਕੁ ਸੱਚਾਈ ਹੈ ਇਹਨਾਂ ਦੋਸ਼ਾਂ ਦੇ ਵਿੱਚ ਕਿ ਤੁਸੀਂ ਕਹਿੰਦੇ ਹੋ ਕਿ ਜਿਹੜਾ ਚਿੱਟਾ ਮੱਛਰ ਸੀ ਉਹ ਚੀਜ਼ਾਂ ਜਾਂ ਕੁਝ ਹੋਰ ਕਈ ਘਪਲੇ ਘਟਾਲੇ, ਉਹਨਾਂ ਦੇ ਬੇਟੇ ਦੇ ਉੱਤੇ ਇੱਕ ਸੈਕਸ ਸਕੈਂਡਲ ਦਾ ਜਿਹੜਾ ਨਾਮਜ਼ਦ ਹੋਣਾ ਉਹਦੇ ਵਿੱਚ, ਉਹ ਸਾਰੀਆਂ ਚੀਜ਼ਾਂ ਨੇ, ਤੇ ਤੁਸੀਂ ਇਹ ਦੋਸ਼ ਲਾਏ ਤੇ ਪਾਰਟੀ ਦੇ ਵੱਲੋਂ ਕਦੇ ਤੁਹਾਨੂੰ ਇਸ ਗੱਲ ਦੇ ਉੱਤੇ ਰੋਕਿਆ ਨਹੀਂ ਗਿਆ ਕਿ ਤੁਸੀਂ ਇਸ ਤਰ੍ਹਾਂ ਦੇ ਦੋਸ਼ ਨਹੀਂ ਲਾਉਣੇ, ਪਾਰਟੀ ਦਾ ਬੰਦਾ ਜਾਂ ਕੁਝ ਹੋਰ ਹੈ?
ਦੇਖੋ ਜੀ, ਦੋਸ਼ ਤਾਂ ਫਿਰ ਜਦੋਂ ਦੋਸ਼ ਸੈਕਸ ਸਕੈਂਡਲ ਦਾ ਦੋਸ਼ CBI ਦੀ ਜਾਂਚ ਲੱਗੀ ਹੋਈ, ਉਹ ਕਿਹਨੂੰ ਨਹੀਂ ਪਤਾ?
ਹੂੰ
ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਕੈਨੇਡਾ ਅਮਰੀਕਾ ਦੇ ਵਿੱਚ ਜਦੋਂ ਜਥੇਦਾਰ ਗਿਆ ਸੀ, ਉੱਥੇ ਕਿੰਨਾ ਹੱਲਾ ਗੁੱਲਾ ਹੋਇਆ ਸੀ, ਉਦੋਂ ਵੀ ਉੱਥੋਂ ਲੋਕਾਂ ਨੇ WhatsApp ਕੀਤਾ ਸੀ, ਫੇਸਬੁੱਕਾਂ ਤੇ ਪਾਇਆ ਸੀ। ਉਹ ਕਿਹੜੀ ਕਿਸੇ ਤੋਂ ਗੱਲ ਲੁਕੀ ਛੁਪੀ ਆ ਸੈਕਸ ਸਕੈਂਡਲ ਵਾਲੀ?
ਜੀ
ਉਹ ਜਿਹੜੀਆਂ ਦਵਾਈਆਂ ਵੇਚੀਆਂ, ਉਹ 51 ਲੱਖ ਦਾ ਇੱਥੋਂ ਫੜਿਆ ਗਿਆ ਸੀ। ਉਹ ਬੰਦਿਆਂ ਨੇ ਦੱਸਿਆ ਵੀ ਕਹੀਂ ਜਥੇਦਾਰ tota singh ਨੂੰ ਦੇਣ ਚੱਲੇ ਆ, ਉਹ ਮੁਲਾਜ਼ਮ ਸੀਗੇ।
ਜੀ
ਉਹ ਕਿਹੜੀ ਕਿਸੇ ਤੋਂ ਗੱਲ ਲੁਕੀ ਛੁਪੀ ਆ? ਫਿਰ ਹੋਰ ਇਹਦੇ ਤੇ ਕੇਸ ਚੱਲਦਾ ਕਿ ਗੱਡੀ ਦੀ ਦੁਰਵਰਤੋਂ ਕੀਤੀ ਆ, ਉਹਦੇ ਵਿੱਚ ਇਹਨੂੰ ਸਜ਼ਾ ਵੀ ਹੋਈ ਆ, ਉਹ ਕਿਹੜੀ ਕਿਸੇ ਤੋਂ ਗੱਲ ਲੁਕੀ ਛੁਪੀ ਆ? ਫਿਰ ਸ਼ਰੇਆਮ ਲੋਕਾਂ ਤੋਂ ਹਰੇਕ ਰੇਤਾ ਇਹਦਾ ਵੀ ਰੇਤਾ ਇਹ ਵੇਚੀ ਜਾਂਦਾ ਉੱਥੇ, ਇਹਦੇ ਹਲਕੇ ਦੇ ਵਿੱਚ ਹੀ ਖੱਡੇ ਲੱਗੇ ਆ, ਸ਼ਰੇਆਮ ਰੇਤਾ ਵੇਚਦਾ, ਸ਼ਰੇਆਮ ਸਮੈਕ ਵਿਕਾਉਂਦਾ ਆਪਦੇ ਬੰਦਿਆਂ ਤੋਂ, ਇਹਦੇ ਬੰਦੇ ਸ਼ਰਾਬ ਵੇਚਦੇ ਆ।
ਹੂੰ ਅੱਛਾ
ਉਹ ਕਿਹੜੀ ਗੱਲ ਜਿਹੜਾ ਦੋਸ਼ ਇਹਦੇ ਤੇ ਬੇਬੁਨਿਆਦ ਆ ਜਾਂ ਝੂਠਾ ਸਾਬਤ ਕਰੇ। ਫਿਰ ਮੈਂ ਲਾਏ ਸੀ ਦੋਸ਼, 5000 ਬੰਦੇ ਚ ਖੜ ਕੇ ਬੋਲੀ ਸੀ, ਫਿਰ ਅਗਲੇ ਤੀਜੇ ਦਿਨ ਇਹਨਾਂ ਨੇ ਮੀਟਿੰਗ ਸੱਦੀ ਸੀ, ਫਿਰ ਉਹ ਦੋਸ਼ਾਂ ਨੂੰ ਝੂਠਾ ਦੱਸਦਾ, ਉਹਨਾਂ ਦਾ ਸਪਸ਼ਟੀਕਰਨ ਦਿੰਦਾ ਵੀ ਮੇਰੇ ਤੇ ਬੀਬੀ ਨੇ ਝੂਠੇ ਦਾ ਦੋਸ਼ ਲਾਏ ਆ, ਉਹਨਾਂ ਦਾ ਸਪਸ਼ਟੀਕਰਨ ਆ, ਫਿਰ ਉਹ ਦੱਸੇ ਕਿਉਂ ਨਹੀਂ?
ਜੀ। ਹੂੰ ਸਵਾਲ ਤਾਂ ਇਹ ਵੀ ਵੱਡਾ ਜੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ। ਦੂਸਰੀ ਗੱਲ ਇਹ ਵੀ ਹੈ ਕਿ ਜੇ ਸਾਰਾ ਕੁਝ ਇਹ ਤੁਹਾਨੂੰ ਪਤਾ ਤਾਂ ਤੁਹਾਡੀ ਪਾਰਟੀ ਨੂੰ ਵੀ ਇਹ ਸਾਰੀਆਂ ਗੱਲਾਂ ਪਤਾ ਹੋਣਗੀਆਂ।
ਬਿਲਕੁਲ ਬਿਲਕੁਲ ਪਤਾ ਹੋ। ਇਹ ਕਿਵੇਂ ਹੋ ਸਕਦਾ ਵੀ ਨਾ ਪਤਾ ਹੋਵੇ?
ਕਾਰਵਾਈ ਕਿਉਂ ਨਹੀਂ ਹੁੰਦੀ ਜੀ ਫਿਰ ਪਾਰਟੀ ਦੇ ਵਿੱਚ? ਜੇ ਇਹੋ ਜਿਹੇ ਦੋਸ਼ੀ ਕਿਸਮ ਦੇ ਲੋਕ ਨੇ ਜਿਵੇਂ ਤੁਸੀਂ ਦੱਸਦੇ ਹੋ, ਤੇ ਫਿਰ ਉਹਨਾਂ ਦੇ ਉੱਤੇ ਪਾਰਟੀ ਐਕਸ਼ਨ ਕਿਉਂ ਨਹੀਂ ਲੈਂਦੀ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪਤਾ ਨਹੀਂ ਕਿ ਬਾਦਲ ਸਾਹਿਬ ਹੁਣਾਂ ਨੂੰ ਜਾਂ ਸੁਖਬੀਰ ਬਾਦਲ ਨੂੰ, ਬਾਦਲ ਦੀ ਕੀ ਮਜਬੂਰੀ ਆ ਕਿ ਜਿਹੜੇ ਇੰਨਾ ਇਹਦੇ ਦਬਾਅ ਥੱਲੇ ਆਏ ਆ। ਜਿਸ ਬੰਦੇ ਕਾਰਨ ਪਾਰਟੀ ਦੀ ਇੰਨੀ ਬਦਨਾਮੀ ਹੋਈ ਹੋਵੇ ਤੇ ਜਿਹੜਾ ਬੰਦਾ ਪਾਰਟੀ ਦਾ ਵਫਾਦਾਰ ਬਣਾ ਕੇ ਆਪਦੇ ਆਪ ਨੂੰ ਵਫਾਦਾਰ, ਪਰ ਇਹ ਵਫਾਦਾਰ ਨਹੀਂ ਇਹ ਤਾਂ ਪਾਰਟੀ ਉਹ ਬੰਦਾ ਹੈ ਜਿਹੜਾ ਪਾਰਟੀ ਦੇ ਸਵੇਰੇ ਉੱਠ ਕੇ ਜੜ੍ਹਾਂ ਦੇ ਵਿੱਚ ਤੱਤਾ ਕਰਕੇ ਤੇਲ ਪਾਉਂਦਾ, ਗਰਮ ਕਰਕੇ ਤੇਲ ਪਾਉਂਦਾ, ਨਾਲ ਗੁੜ ਦੀ ਡਲੀ ਵੀ ਰੱਖਦਾ ਵੀ ਕੀੜੇ ਵੀ ਲੱਗਣ ਤੇ ਛੇਤੀ ਇਹਦੀਆਂ ਜੜ੍ਹਾਂ ਨੂੰ ਖਾਣ।
ਜੀ ਜੀ,
ਤੇ ਉਹ ਇਨਸਾਨ ਆ, ਮੈਂ ਨਹੀਂ ਸਮਝਦੀ ਕਿ ਪਾਰਟੀ ਦਾ ਵਫਾਦਾਰ ਆ, ਕਿਉਂਕਿ ਜੇ ਇਨਸਾਨ ਨੂੰ ਐ ਸਿਰਫ ਮੈਂ ਜਿੱਤਾਂ ਤੇ ਬਾਕੀ ਕੋਈ ਨਾ ਜਿੱਤੇ। ਜੇ ਪਾਰਟੀ ਦਾ ਵਫਾਦਾਰ ਹੁੰਦਾ, ਪਾਰਟੀ ਦੀ ਇਹਨੂੰ ਐ ਹੁੰਦਾ ਵੀ ਮੈਂ ਜਿਤਾਉਣੀ ਆ ਪਾਰਟੀ, ਤੇ ਇਹ ਜਿਸ ਤਰ੍ਹਾਂ ਇਹਨੇ ਸੀਟਾਂ ਦਾ ਉਧਰ ਉਧਰ ਹੀ ਸੌਦੇਬਾਜ਼ੀਆਂ ਕੀਤੀਆਂ, ਵਟਾਂਦਰਾ ਕੀਤਾ।
ਜੀ
ਇੱਥੋਂ ਜਿਹੜੀ ਇਹਦੀ ਚੇਤੀ ਸੀਗੀ ਅਮਰਜੀਤ ਕੌਰ ਸਾਹੋ ਕੇ, ਪਤਾ ਨੀ ਇਹਦੀ ਕਿਵੇਂ ਚੇਤੀ ਬਣ ਗਈ ਉਹ, ਉਹਨੂੰ ਇਹਨੇ ਜਗਰਾਉਂ ਦੇਤੀ, ਜਿਤਵਾਤੀ, ਤੇ ਜਗਰਾਉਂ ਵਾਲੇ SR Kaler ਨੂੰ ਵੱਟਾ ਕਰਤਾ, ਉਹਨੂੰ Nihal Singh ਵਾਲੇ ਭੇਜਤਾ।
ਜੀ, ਹੂੰ ਹੂੰ ਹੂੰ
ਮਹੇਸ਼ਿੰਦਰ ਦੀ ਟਿਕਟ ਕਟਾ ਕੇ ਇਹਨੇ ਮਾਲੇ ਤੀਰਥ ਸਿੰਘ ਮਾਲਾ ਜ਼ਿਲ੍ਹਾ ਪ੍ਰਧਾਨ, ਉਹਦੇ ਨਾਲ ਵੀ ਅੱਟੀ ਸੱਟੀ ਕਰਕੇ ਮਹੇਸ਼ਿੰਦਰ ਦੀ ਵੀ ਟਿਕਟ ਕਟਾ। ਜੈਨ ਸਾਹਿਬ ਨੂੰ ਵੀ ਤੰਗ ਪਰੇਸ਼ਾਨ ਕਰਦਾ ਸੀ, ਉਹਨਾਂ ਵਿਚਾਰਿਆਂ ਨੇ ਜਵਾਬ ਦੇ ਦਿੱਤਾ ਵੀ ਅੱਗੇ ਇਹਨੇ ਸਾਨੂੰ 5 ਸਾਲ ਸਾਨੂੰ ਐਂ ਹੀ ਰੱਖਿਆ ਤੇ ਤੁਸੀਂ ਜਿਹਨੂੰ ਮਰਜ਼ੀ ਦੇ ਦਿਓ ਟਿਕਟ।
ਹੂੰ
ਉਹ ਵੀ ਇਹ ਗੱਲ ਕਹਿ ਕੇ ਆਏ ਆ।
ਜੀ
ਜਿਸ ਬੰਦੇ ਨੇ ਵੀ ਪਾਰਟੀ ਦੀ ਖਾਤਰ ਆਪਾਂ ਇੱਕ ਇੱਕ ਬੰਦਾ ਜੋੜਦੇ ਆ, ਪਾਰਟੀ ਮਜ਼ਬੂਤ ਕਰਨੀ, ਤੇ ਇਹਨੇ ਤਾਂ 3 MLA ਤੋੜੇ ਆ।
ਸਹੀ।
ਉਹ ਬੰਦਾ ਪਾਰਟੀ ਦਾ ਵਫਾਦਾਰ, ਉਹ ਪਾਰਟੀ ਦੀ ਸੁੱਖ ਮੰਗਣ ਵਾਲਾ ਕਿਵੇਂ ਹੋ ਸਕਦਾ?
ਬੀਤੇ ਟਾਈਮ ਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਗਿਆ ਸੀ ਕਿ ਪਾਰਟੀ ਤੁਹਾਨੂੰ ਟਿਕਟ ਨਹੀਂ ਦੇ ਰਹੀ, ਤੁਸੀਂ ਇੱਕ ਇਕੱਠ ਕੀਤਾ, ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚੇ ਸੀ।
ਜੀ
ਉਦੋਂ ਪਾਰਟੀ ਨੇ ਕੋਈ ਤੁਹਾਨੂੰ ਟਿਕਾਉਣ ਵਾਸਤੇ ਕਿ ਤੁਸੀਂ ਭਾਈ ਨਾ ਜਾਓ, ਕੋਈ ਕਨਵਿੰਸ ਕਰਨ ਵਾਸਤੇ ਕੋਈ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ ਜੀ?
ਜੀ, ਕੋਈ ਨਹੀਂ ਜੀ, ਕੋਈ ਸਾਨੂੰ ਮੈਸੇਜ ਨਹੀਂ ਆਇਆ, ਕੋਈ ਸਾਡੇ ਕੋਲੇ ਕਿਸੇ ਨੂੰ ਉਹਨਾਂ ਨੇ ਭੇਜਿਆ ਨਹੀਂ। ਇੱਥੋਂ ਤੱਕ ਕਿ ਉਮੀਦਵਾਰ ਨੂੰ ਵੀ ਉਹਨਾਂ ਨੇ ਜਥੇਦਾਰ ਕੋਲੇ ਭੇਜਿਆ, ਜਥੇਦਾਰ ਕੋਲੇ ਗਿਆ, ਸਾਡੇ ਕੋਲੇ ਉਹ ਉਮੀਦਵਾਰ ਵੀ ਨਹੀਂ ਆਇਆ। ਪਰ ਫਿਰ ਵੀ ਮੈਂ MLA ਆ, ਮੇਰੇ ਵਰਕਰ ਆ, ਵੀ ਮੈਨੂੰ ਉਹ ਮੌਜੂਦਾ MLA ਦੀ ਵੋਟ ਤਾਂ ਹਲਕੇ 'ਚ ਹੁੰਦੀ।
ਜੀ,
ਹੁਣ 5-7 ਹਜ਼ਾਰ ਦਾ ਸਾਡਾ ਇਕੱਠ ਹੋਇਆ, ਉਹ 7,000 ਮਗਰ ਵੋਟਾਂ ਤਾਂ ਹੈ ਹੀ ਆ, ਪਰ ਸਾਡੇ ਕੋਲੇ ਨਾ ਉਮੀਦਵਾਰ, ਨਾ ਕੋਈ ਪਾਰਟੀ ਦਾ ਸੁਨੇਹਾ, ਨਾ ਕੋਈ ਪਾਰਟੀ ਦਾ ਬੰਦਾ, ਕੋਈ ਨਹੀਂ ਆਇਆ।
ਹੂੰ ਜੀ ਜੀ। ਮੈਂ ਗੁਜ਼ਾਰਿਸ਼ ਕਰਦਿਆਂ ਜੀ ਕਿ ਜਿਹੜੇ ਕਾਲਰ ਫੋਨ ਕਰ ਰਹੇ ਜੀ, ਮੈਂ ਲਾਈਨ ਨਹੀਂ ਲੈਣੀ ਹਲੇ, ਮੈਡਮ ਹੋਰਾਂ ਤੋਂ ਕੁਝ ਗੱਲਾਂ ਪੁੱਛਣੀਆਂ। ਤੇ ਦੂਸਰੀ ਗੱਲ ਹੈ ਜੀ ਕਿ ਜੇ ਕਿਸੇ ਨੇ ਕਾਲ ਕਰਨੀ ਵੀ ਹੁੰਦੀ ਹੈ, ਉਹ ਫੋਨ ਨੰਬਰ ਦੇ ਉੱਤੇ ਹੀ ਹੋ ਸਕਦੀ ਹੈ।
ਇੱਧਰੋਂ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜਾ ਸੰਪਰਕ ਹੁੰਦਾ ਜੀ, ਉਹ ਸਾਡਾ ਸਿੱਧਾ ਇੱਧਰ ਕੰਸੋਲ ਨਾਲ ਨਹੀਂ ਹੁੰਦਾ, ਮਿਕਸਰ ਨਾਲ ਨਹੀਂ ਹੁੰਦਾ, ਆਨ ਏਅਰ ਉਹ ਗੱਲ ਜਾਣੀ ਨਹੀਂ ਤੇ ਨਾ ਹੀ ਮੈਂ ਕਾਲ ਲੈਣੀ ਹੈ ਜੀ। ਤੇ ਮੈਡਮ, ਇਹਦਾ ਤਾਂ ਫਿਰ ਆਪਾਂ ਇਹੀ ਗੱਲ ਕਹਿ ਸਕਦੇ ਹਾਂ ਜੀ ਕਿ ਸਿੱਧਾ ਹੀ ਤੁਹਾਨੂੰ ਜਿਹੜਾ ਜੀ ਉਹਨਾਂ ਨੇ ਸੋਚਿਆ ਹੀ ਹੋਇਆ ਸੀ ਕਿ ਇਹਨਾਂ ਨੂੰ ਬਾਹਰ ਹੀ ਕਰਨਾ ਜਾਂ ਇਹ ਹੈ ਕਿ ਉਵੇਂ ਵਿੱਚ ਤੁਰੇ ਫਿਰਨਗੇ।
ਹਾਂ, ਮੈਂ ਸੋਚਿਆ ਹੈ ਵੀ ਇਸ ਵਾਰੀ ਲੋਕਾਂ ਕੋਲੇ ਕਹਿੰਦਾ ਵੀ ਹੁੰਦਾ ਸੀ ਮੈਂ ਪੁੱਠਾ ਲੜਕ ਬੀਬੀ ਨੂੰ ਟਿਕਟ ਨਹੀਂ ਲੈਣ ਦੇਣੀ, ਉਹਨੇ ਗੱਲ ਜ਼ਰੂਰ ਕੀਤੀ ਆ।
ਜੀ।
ਪਰ ਜਿਹੜਾ ਮੈਂ ਪਾਰਟੀ ਤੋਂ ਅਸਤੀਫਾ ਦਿੱਤਾ, ਅਸੀਂ ਪਾਰਟੀ ਦੇ ਵਫਾਦਾਰ ਸੀ।
ਜੀ
ਔਰ ਜਦ ਉਹ ਵੇਲਾ ਸੀ ਜਦੋਂ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਵੀ ਨਹੀਂ ਪੰਥ ਕਿਹਾ ਜਾਂਦਾ ਸੀ, ਪਰ ਅੱਜ ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗੀ ਕਿ ਅੱਜ ਉਹ ਪੰਥ ਨਹੀਂ ਰਹਿ ਗਿਆ।
ਜੀ।
ਪਾਰਟੀ ਨਹੀਂ ਮਾੜੀ, ਪਾਰਟੀ ਲੋਕਾਂ ਦੇ ਵਿੱਚ ਉੱਠੀ ਪਾਰਟੀ ਆ, ਲੋਕਾਂ ਦੀ ਆਵਾਜ਼ ਪਾਰਟੀ ਆ, ਪਰ ਪਾਰਟੀ ਦੇ ਵਿੱਚ ਜਿਹੜੇ ਕਾਰਕੁਨ ਮਾੜੇ ਵੜ ਗਏ, ਉਹਨਾਂ ਨੇ ਪਾਰਟੀ ਨੂੰ ਬਦਨਾਮ ਕਰਤਾ। ਪਾਰਟੀ ਨਹੀਂ ਮਾੜੀ। ਮੈਂ ਪਾਰਟੀ ਦਾ ਘਾਣ ਹੁੰਦਿਆਂ ਨਹੀਂ ਦੇਖ ਸਕਦੀ, ਕਿਉਂਕਿ ਸਾਡੇ ਬਜ਼ੁਰਗਾਂ ਨੇ ਆਪਣਾ ਖੂਨ ਪਸੀਨਾ ਇੱਕ ਕਰਕੇ ਗਰੀਬੀ ਦੀ ਹਾਲਾਤ ਦੇ ਵਿੱਚ ਹੁੰਦਿਆਂ ਹੋਇਆਂ ਵੀ ਪਾਰਟੀ ਨੂੰ ਆਪਣਾ ਖੂਨ ਪਸੀਨਾ ਦੇ ਕੇ ਪਾਰਟੀ ਨੂੰ ਸਿੰਚਿਆ, ਪਾਰਟੀ ਲਈ ਕੰਮ ਕੀਤਾ, ਇੱਥੋਂ ਤੱਕ ਪਹੁੰਚਾਇਆ। ਔਰ ਮੈਂ ਨਹੀਂ ਪਾਰਟੀ ਦਾ ਘਾਣ ਹੁੰਦਾ ਨਹੀਂ ਦੇਖ ਸਕਦੀ। ਜੋ ਪਾਰਟੀ ਦੇ ਪਿੱਠ 'ਚ ਛੁਰਾ ਖੋਬਦੇ ਉਹ ਪਾਰਟੀ ਨੂੰ ਮੈਂ ਲਹੂ ਲੁਹਾਨ ਹੁੰਦਾ ਨਹੀਂ ਦੇਖ ਸਕਦੀ। ਇਸ ਕਰਕੇ ਮੈਂ ਪਾਰਟੀ ਤੋਂ ਕਿਨਾਰਾ ਕਰ ਲਿਆ, ਕਿਉਂਕਿ
ਅਗਲੀ ਵਿਉਂਤਬੰਦੀ ਕੀ ਹੋਣੀ ਹੈ ਜੀ ਤੁਹਾਡੀ ਫਿਰ?
ਸਾਡੀ ਅਜੇ ਕੋਈ ਵਿਉਂਤਬੰਦੀ ਨਹੀਂ, ਕੋਈ ਵਿਉਂਤਬੰਦੀ ਨਹੀਂ ਜੀ।
ਵੈਸੇ ਜੇ ਦੇਖਿਆ ਜਾਵੇ, ਚਲੋ ਇਹ ਤਾਂ ਹੈ ਕਿਉਂਕਿ ਤੁਸੀਂ ਸਿਆਸਤ ਦੇ ਵਿੱਚੋਂ ਤੇ ਸਿਆਸਤ ਦੇ ਵਿੱਚ ਹੀ ਰਹੋਗੇ। ਇਸ ਵਕਤ ਦੋ ਵਿਕਲਪ ਨੇ ਜਿਹੜੇ ਆਮ ਆਦਮੀ ਪਾਰਟੀ ਅਤੇ ਦੂਸਰਾ ਕਾਂਗਰਸ ਹੈ। ਆਮ ਆਦਮੀ ਪਾਰਟੀ ਨੇ ਤੁਹਾਡੇ ਹਲਕੇ ਤੋਂ ਉਮੀਦਵਾਰ ਐਲਾਨ ਦਿੱਤਾ ਹੈ, ਕਾਂਗਰਸ ਤਿਆਰੀ ਦੇ ਵਿੱਚ ਹੈ।
ਜੀ
ਫੈਸਲਾ ਤੁਹਾਨੂੰ ਛੇਤੀ ਲੈਣਾ ਪੈਣਾ, ਫਿਰ ਵੀ ਜੇ ਆਪਾਂ ਸੋਚੀਏ ਤਾਂ ਕਿੱਧਰ ਨੇੜਤਾ ਹੋ ਸਕਦੀ ਹੈ?
ਜੀ। ਨਹੀਂ, ਸਾਡੀ ਅਜੇ ਕਿਸੇ ਪਾਸੇ ਵੀ ਕੋਈ ਨੇੜਤਾ ਨਹੀਂ, ਨਾ ਕੋਈ ਸਾਡੀ ਗੱਲਬਾਤ ਚੱਲੀ, ਨਾ ਅਸੀਂ ਤਾਂ ਸਿਰਫ ਆਪ ਜਾਣੀ ਭਰੇ ਮਨ ਦੇ ਨਾਲ ਕੱਲ ਅਸਤੀਫਾ ਦਿੱਤਾ ਕਿ ਉਸ ਪਾਰਟੀ ਜਿਹਦੇ ਅਸੀਂ ਵਫਾਦਾਰ ਸੀ, ਜਿਹਦੀ ਰਾਤ ਦਿਨ ਸੁੱਖ ਮੰਗੀ ਦੀ ਸੀ, ਅੱਜ ਉਸ ਪਾਰਟੀ ਤੋਂ ਸਾਨੂੰ ਪਾਸੇ ਹੋਣਾ ਪਿਆ। ਉਹ ਇਸੇ ਲਈ ਹੋਣਾ ਪਿਆ, ਦੁਖੀ ਹੋ ਕੇ ਹੋਣਾ ਪਿਆ। ਹੋਰ ਅਜੇ ਸਾਡੀ ਕੋਈ ਵਿਉਂਤਬੰਦੀ ਕੋਈ ਨਹੀਂ ਹੈਗੀ।
ਜੀ। ਤੇ ਜਿਹੜੇ ਤੁਸੀਂ ਦੋਸ਼ ਲਾਏ ਨੇ ਹੁਣ, ਕਿਉਂਕਿ ਸਵਾਲ ਮੇਰੇ ਕੋਲੇ ਆ ਰਹੇ ਆ ਜੀ ਵੀ ਇਹ ਹੁਣੀ ਕਿਉਂ ਲਾਏ ਤੁਸੀਂ, ਪਹਿਲਾਂ ਇਹ ਆਵਾਜ਼ ਕਿਉਂ ਨਹੀਂ ਉਠਾਈ ਕਿ ਜਦੋਂ ਤੁਹਾਨੂੰ ਇਹ ਲੱਗਿਆ ਕਿ ਟਿਕਟ ਤਾਂ ਹੁਣ ਜਾਣੀ ਹੈ, ਇਸ ਕਰਕੇ ਜਿਹੜੀ ਕਸਰ ਹੈ ਕੋਈ ਬਾਕੀ ਨਾ ਰਹਿ ਜਾਵੇ?
ਹਾਂ, ਕਿਸੇ ਹੋਰ ਪਾਰਟੀ ਵੱਲ ਜਾ।
ਜੇ ਪਹਿਲਾਂ ਚੱਕਦੇ ਸ਼ਾਇਦ ਲੋਕਾਂ ਦੀ ਸਿੰਪਥੀ ਵੀ ਤੁਹਾਡੇ ਨਾਲ ਜੁੜੀ ਰਹਿੰਦੀ ਹੋਰ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਭਾਵੇਂ ਕਿ ਪਾਰਟੀ ਨੂੰ ਵੀ ਪਤਾ ਸੀ, ਸਾਨੂੰ ਵੀ ਪਤਾ ਸੀ, ਪਰ ਮੌਜੂਦਾ ਸਾਡੀ ਪਾਰਟੀ ਇੱਕ ਸੀ, ਅਸੀਂ ਨਹੀਂ ਸੀ ਚਾਹੁੰਦੇ ਕਿ ਸਾਡੀ ਪਾਰਟੀ ਦੀ ਬਦਨਾਮੀ ਹੋਵੇ।
ਜੀ।
ਔਰ ਬਾਕੀ ਇਮਾਨਦਾਰ ਲੋਕਾਂ ਦੀ ਜੇ ਕੋਈ ਆਵਾਜ਼ ਨਹੀਂ ਸੁਣਦਾ, ਔਰ ਗਰੀਬ ਬੰਦੇ ਦੀ ਖਾਸ ਕਰਕੇ ਨਹੀਂ ਸੁਣੀ ਜਾਂਦੀ। ਔਰ ਮੈਂ ਪਾਰਟੀ ਦੇ ਵਿੱਚ ਸੀ, ਮੇਰੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਹੀ ਕਰਨੀ ਸੀ, ਨਾ ਕਿ ਕਿਸੇ ਨੇ ਸੁਣਨੀ ਸੀ ਜਾਂ ਉਹ ਤੇ ਅਮਲ ਕਰਨਾ ਸੀ।
ਜੀ।
ਔਰ ਬਾਕੀ ਇੱਕ ਪਾਰਟੀ ਦੇ ਵਿੱਚ ਹੁੰਦੇ ਹੋਇਆਂ ਇਹ ਸਾਡੀ ਪਾਰਟੀ ਦੀ ਹੀ ਬਦਨਾਮੀ ਸੀ ਕਿ ਜੇ ਅਸੀਂ ਆਪਦੇ ਪਾਰਟੀ ਦੇ ਕਿਸੇ ਲੀਡਰ ਨੂੰ ਇਸ ਤਰ੍ਹਾਂ ਕਹਿੰਦੇ, ਉਹ ਸੱਚ ਵੀ ਨਹੀਂ ਸੀ ਮੰਨਿਆ ਜਾਣਾ ਔਰ ਪਾਰਟੀ ਦੀ ਬਦਨਾਮੀ ਵੀ ਹੋਣੀ ਸੀ। ਇਸ ਕਰਕੇ ਅਸੀਂ ਚੁੱਪ ਸਬਰ ਦਾ ਘੁੱਟ ਪੀ ਰਹੇ ਸੀ।
ਮੈਡਮ, ਇੱਕ ਹੋਰ ਜਿਹੜੀ ਅੰਦਰੂਨੀ ਗੱਲ ਦੱਸਿਓ ਕਿ ਪਾਰਟੀ ਦੇ ਵੱਲੋਂ ਸਰਵੇ ਕਰਾਏ ਜਾ ਰਹੇ ਆ ਜਾਂ ਸਾਰੀਆਂ ਤਿਆਰੀਆਂ ਹਨਾ ਇਲੈਕਸ਼ਨ ਦੇ ਵਿੱਚ ਸਾਰੀਆਂ ਧਿਰਾਂ ਹੀ ਕਰਦੀਆਂ, ਕਿੱਥੇ ਜੇ ਖੜਾ ਮਹਿਸੂਸ ਦੀ ਆ ਪਾਰਟੀ ਅੱਜ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਜਿਹੜਾ ਚੋਣ ਦੰਗਲ ਹੈ ਇਹਦੇ ਵਿੱਚ ਕਿਤੇ ਲੱਗਦਾ ਕਿ ਉਹਨੂੰ ਜਿੱਤ ਨਸੀਬ ਹੋਊਗੀ ਜਾਂ ਫਿਰ ਇਹ ਹੈ ਕਿ ਜਿੰਨਾ
ਦੇਖੋ, ਇਹ ਤਾਂ ਹੁਣ ਪਾਰਟੀ ਹਾਈ ਕਮਾਂਡ ਨੇ ਜਿਨ੍ਹਾਂ ਨੇ ਸਰਵੇ ਕਰਾਇਆ ਤੇ ਹੁਣ ਉਹੀ ਦੱਸ ਸਕਦੇ, ਸਾਡੇ ਨਾਲ ਕਿਹੜਾ ਉਹਨਾਂ ਨੇ ਕੋਈ ਸਰਵਾ ਸਾਂਝਾ ਕੀਤਾ ਜਾਂ ਸਾਨੂੰ ਦੱਸਿਆ, ਤਾਂ ਉਹਨਾਂ ਨੂੰ ਪਤਾ, ਅਸੀਂ ਕੀ ਕਹਿ ਸਕਦੇ ਹਾਂ।
ਜੀ
ਇਹ ਤਾਂ ਜਿਹੜਾ ਕੁਝ ਹੋਇਆ ਤੁਹਾਡੇ ਸਾਹਮਣੇ 2017 ਆ ਹੀ ਜਾਣਾ।
ਜੀ, ਬਿਲਕੁਲ, ਉਹ ਤਾਂ ਆ ਜਾਣਾ ਜੀ। ਸੋ ਬਹੁਤ ਮਿਹਰਬਾਨੀ ਮੈਡਮ ਭਾਗੀਕੇ ਤੁਸੀਂ ਜੁੜੇ ਹੋ, ਵਧੀਆ ਗੱਲਬਾਤ ਜਿਹੜੀ ਸਾਡੇ Radio Chann Pardesi ਦੇ ਜ਼ਰੀਏ Sidhu Live Show ਦੇ ਵਿੱਚ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ। ਜੇ ਤੁਸੀਂ ਆਪਣਾ ਨੰਬਰ ਚਾਹੋ ਸਰੋਤਿਆਂ ਨਾਲ ਸਾਂਝਾ ਕਰਨਾ ਤਾਂ ਕਰ ਸਕਦੇ ਹੋ ਜੀ, ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਤੁਹਾਡੀ ਵਿਉਂਤਬੰਦੀ ਹੋਊਗੀ ਉਹਨੂੰ ਜਾਣਨ ਦੇ ਵਾਸਤੇ ਅਸੀਂ ਫੇਰ ਤੁਹਾਡੇ ਨਾਲ ਜੁੜਾਂਗੇ। ਬਹੁਤ ਧੰਨਵਾਦ।
Thank you ਜੀ, thank you, ਮਿਹਰਬਾਨੀ।